ਪਲਾਟ ਲੈਣ ਤੋਂ ਪਹਿਲਾਂ ਸਾਨੂੰ ਇਹ ਦਿਖਾਇਆ ਗਿਆ ਵੀ ਇਹ ਪਲਾਟ ਜਿਹੜਾ ਹੈ ਇੱਕ ਬੱਚਿਆਂ ਦੇ ਪਾਰਕ ਲਈ ਛੱਡਿਆ ਗਿਆ, ਇੱਕ ਪਲਾਟ ਸੋਸ਼ਲ ਐਕਟੀਵਿਟੀ ਏਰੀਆ ਵਾਸਤੇ ਛੱਡਿਆ ਗਿਆ ਹੈਗਾ। ਦੋਨੇ ਪਲਾਟ ਅੱਜ ਵੀ ਖਾਲੀ ਪਏ ਹੈ, ਜਿਹੜੇ ਕਿ ਪਚਾਸੀ ਛਿਆਸੀ ਛੱਡੇ ਸੀਗੇ। ਔਰ ਬਾਬਾ ਜੀ ਦੇ ਮਰਨ ਤੋਂ ਬਾਅਦ ਬਾਬਾ ਜੀ ਦਾ ਸੋ ਕਾਲਡ ਬੇਟਾ ਹੈ ਰੁਪਿੰਦਰ ਜੋਨੀ, ਜਿਹੜਾ ਕਿ ਇਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ।
ਇਹ ਸਾਡੀ ਜ਼ਮੀਨ ਹੈ। ਇਹ ਕੁਛ ਕੁ ਚੰਦ ਕੁ ਲੋਕ ਨੇ ਜਿਹੜੇ ਇਹਨਾਂ ਨੂੰ ਹਥਿਆਣ ਲਈ, ਇਸ ਜ਼ਮੀਨ ਨੂੰ ਹਥਿਆਣ ਲਈ ਅ, ਸਾਨੂੰ ਸ਼ੁਰੂ ਤੋਂ ਥ੍ਰੈਟ ਕਰਦੇ ਆ ਰਹੇ ਨੇ, ਸਾਨੂੰ ਤੰਗ ਕਰਦੇ ਆ ਰਹੇ ਨੇ।
ਇੱਕ ਇਹਨਾਂ ਦੀ ਮਾਤਾ ਜੀ ਦਾ ਪਲਾਟ ਸੀਗਾ ਜੀ, ਜੋ ਇਹਨਾਂ ਨੇ ਆਪਣੀ ਡੈੱਥ ਤੋਂ ਪਹਿਲਾਂ ਰਜਿਸਟਰਡ ਉਹਦੇ ਨਾਂ ਤੇ ਪਟਾਨਾਮਾ ਜੀ ਰਜਿਸਟਰਡ ਹੋਇਆ ਹੋਇਆ। ਉਹ ਉਸ ਪਟਾਨਾਮੇ ਦੇ ਆਧਾਰ ਤੇ ਉਹਨਾਂ ਨੇ ਆਪਣੀ ਡੈੱਥ ਤੋਂ ਪਹਿਲਾਂ ਆਪਣੀ ਜਿਹੜੀ ਨੂੰਹ ਨੂੰ ਨਵਨੀਤ ਕੌਰ ਨੂੰ ਦੇ ਚੁੱਕੇ।
ਸਰ, ਕਦੇ ਅ, police ਭੇਜ ਦਿੰਦੇ ਨੇ, ਕਦੇ ਕੁਛ ਕਦੇ ਕੁਛ ਕਿਹਾ ਜਾਂਦਾ ਹੈ ਕਿ ਇਹ ਜਗ੍ਹਾ ਛੱਡੋ। ਮਤਲਬ ਸਾਨੂੰ ਇਸ ਤਰ੍ਹਾਂ ਤੰਗ ਕੀਤਾ ਜਾਂਦਾ ਹੈ ਬਾਰ-ਬਾਰ।
ਟੇਬਲ ਤੇ ਬੈਠ ਕੇ ਆ ਦਸ ਬਾਰਾਂ ਜਣੇ ਸ਼ੇਅਰ ਵੀ ਪਾ ਲੈਂਦੇ ਆ ਸਕੇਲ ਦੇ ਨਾਲ, ਆ ਤੇਰਾ ਮੇਰਾ ਪਲਾਟ, ਮੇਰਾ ਤੇਰਾ। ਉਹ ਚਾਹੇ ਬੱਚਿਆਂ ਦੇ ਖੇਡਣ ਦੀ ਜਗ੍ਹਾ ਹੋਵੇ ਅੱਜ, ਕੱਲ ਨੂੰ ਉਹ ਤੁਹਾਡਾ ਘਰ ਜਾਂ ਤੁਹਾਡਾ ਖੇਤ ਵੀ ਹੋ ਸਕਦਾ, ਇਹ ਯਾਦ ਰੱਖਿਓ ਜੇ ਨਾ ਬੋਲੇ।
ਉਹਦੇ ਕੋਲ ਕੋਈ ਕਾਗਜ਼ ਨਹੀਂ ਹੈ ਕਿ ਸਿਰਫ ਧੱਕੇ ਮੁੱਕੀ ਨਾਲ ਕਬਜ਼ਾ, ਪੋਲੀਟੀਕਲ ਬੈਕਗ੍ਰਾਉਂਡ ਨਾਲ।
ਤੇ ਤੁਸੀਂ ਪੁਲਿਸ ਕੋਲ
ਪਲਾਟ ਦੇ ਕੋਲ ਚੰਦ ਕੁ ਘਰ ਹੈ, ਦਸ ਕੁ ਘਰ ਜਿਹੜੇ ਉਹ ਉੱਥੇ ਇਕੱਠੇ ਹੁੰਦੇ ਆ ਜੀ। ਬਾਕੀ ਕਲੋਨੀ ਦੇ ਵੀ ਸਾਢੇ ਤਿੰਨ ਸੌ ਘਰ ਹੈ। ਤਿੰਨ ਸੌ ਘਰ ਦੇ ਵਿੱਚ ਕੱਲਾ ਕੱਲਾ ਜਾ ਕੇ ਪੁੱਛਿਆ ਜਾ ਸਕਦਾ। ਮੈਂ ਵੀ ਉਸ ਕਲੋਨੀ ਦਾ ਵਸਨੀਕ ਆ ਜੀ, ਮੇਰੇ ਨਾਲ ਵੀ ਹੈਗੇ। ਮੈਂ ਕੋਈ ਇੱਕ ਇਕੱਠ ਕਰਨ ਨਾਲ ਇਹ ਨਹੀਂ ਸਾਬਤ ਕਰ ਸਕਦਾ, ਸੱਚ ਨੂੰ ਝੂਠ ਨਹੀਂ ਬਣਾ ਸਕਦਾ ਹੈਗਾ, ਹਨਾ।
ਉਹ ਕੱਲੀ ਮੇਰੀ ਨਹੀਂ ਜਾਂ ਇਹਨਾਂ ਦੀ ਨਹੀਂ ਜਾਂ ਉਹ ਨਾਲ ਬੈਠੇ ਤੁਸੀਂ ਦੀ ਉਹਨਾਂ ਦੀ ਨਹੀਂ, ਇਸ ਸਾਰੇ ਸਮਾਜ ਦੀ ਹਵਾ ਨਿਕਲ ਗਈ ਉਹ ਲੋਕਾਂ ਦੇ ਅਗੇਂਸਟ ਜਿਨ੍ਹਾਂ ਨੇ ਇੱਕ ਲੈਂਡ ਮਾਫੀਆ ਕ੍ਰੀਏਟ ਕੀਤਾ ਹੋਇਆ।
ਨਹੀਂ, ਕਿਹੜੀ ਐਸੋਸੀਏਸ਼ਨ ਹੈ?
ਵਾਸੀ ਸੰਤ ਇਨਕਲੇਵ, ਇਕਾਸੀ ਸੰਤ ਇਨਕਲੇਵ ਪਟਿਆਲਾ।
ਜੀ। ਜੀ। ਤੇ ਕੀ ਮਾਮਲਾ ਜੀ ਅੱਜ?
ਐਸੋਸੀਏਸ਼ਨ ਦਾ ਜੀ ਸੰਤ enclave welfare society, register society ਹੈ ਜੀ ਸਾਡੀ ਇਹ।
ਜੀ।
ਠੀਕ ਹੈ ਜੀ।
ਤੇ ਕੀ ਮਾਮਲਾ ਕੀ ਹੈ, ਮਸਲਾ ਕੀ ਹੈ ਜੀ ਅੱਜ ਕੀ?
ਕੀ ਮਸਲਾ ਤੁਸੀਂ ਪ੍ਰੈਸ ਕਾਨਫਰੰਸ ਕਰੀ ਅੱਜ ਜੀ?
ਸਾਡਾ ਮਸਲਾ ਇਹ ਹੈ ਜੀ, ਸਾਨੂੰ ਜਿਹੜਾ ਕਲੋਨੀ ਸ਼ੁਰੂ ਕਰਨ ਤੋਂ ਪਹਿਲਾਂ, ਪਲਾਟ ਲੈਣ ਤੋਂ ਪਹਿਲਾਂ ਸਾਨੂੰ ਇਹ ਦਿਖਾਇਆ ਗਿਆ ਵੀ ਇਹ ਪਲਾਟ ਜਿਹੜਾ ਹੈ ਇੱਕ ਬੱਚਿਆਂ ਦੇ ਪਾਰਕ ਲਈ ਛੱਡਿਆ ਗਿਆ, ਇੱਕ ਪਲਾਟ ਸੋਸ਼ਲ ਐਕਟੀਵਿਟੀ ਏਰੀਆ ਵਾਸਤੇ ਛੱਡਿਆ ਗਿਆ ਹੈਗਾ। ਦੋਨੇ ਪਲਾਟ ਅੱਜ ਵੀ ਖਾਲੀ ਪਏ ਹੈ, ਜਿਹੜੇ ਕਿ ਪਚਾਸੀ ਛਿਆਸੀ ਛੱਡੇ ਸੀਗੇ। ਔਰ ਬਾਬਾ ਜੀ ਦੇ ਮਰਨ ਤੋਂ ਬਾਅਦ ਬਾਬਾ ਜੀ ਦਾ ਸੋ ਕਾਲਡ ਬੇਟਾ ਹੈ ਰੁਪਿੰਦਰ ਜੋਨੀ, ਜਿਹੜਾ ਕਿ ਇਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਾਡਾ ਸਿਰਫ ਇਹੀ ਮੋਟਿਵ ਹੈ ਕਿ ਉਹਨੂੰ ਬਚਾਇਆ ਜਾਵੇ, ਕਲੋਨੀ ਦੇ ਬੱਚਿਆਂ ਨੂੰ ਕਾਮਨ ਜਗ੍ਹਾ ਦਿੱਤੀ ਜਾਵੇ।
ਇਹ ਜੋ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਕੋਲ ਕਾਗਜ਼ ਹੋਣਗੇ ਤਾਂ ਹੀ ਕਬਜ਼ਾ ਕਰਨ ਦੀ।
ਉਹਦੇ ਕੋਲ ਕੋਈ ਕਾਗਜ਼ ਨਹੀਂ ਹੈ ਕਿ ਸਿਰਫ ਧੱਕੇ ਮੁੱਕੀ ਨਾਲ ਕਬਜ਼ਾ, ਪੋਲੀਟੀਕਲ ਬੈਕਗ੍ਰਾਉਂਡ ਨਾਲ ਕਰ।
ਤੇ ਤੁਸੀਂ ਪੁਲਿਸ ਕੋਲ ਤੁਸੀਂ ਪੁਲਿਸ ਕੋਲ ਨਹੀਂ ਗਏ ਜੀ?
ਅਸੀਂ police ਕੋਲ ਗਏ ਹਾਂ ਜੀ। police ਦੇ ਘੱਟੋ ਘੱਟ ਦਸ ਕੰਪਲੇਂਟਾਂ ਅਸੀਂ ਕੀਤੀਆਂ, ਵੀਹ ਲੈਟਰ ਜਿਹੜੇ ਡੀਸੀ ਸਾਹਿਬ ਨੇ ਐਸਐਸਪੀ ਨੂੰ ਲਿਖਿਆ ਹੈ, ਕੋਈ ਕਾਰਵਾਈ ਨਹੀਂ।
ਪਰ ਤੁਸੀਂ ਕਹਿ ਰਹੇ ਹੋ ਚੌਵੀ ਤਰੀਕ ਨੂੰ ਦੁਬਾਰਾ ਕਬਜ਼ਾ ਕਰਨ ਆਏ ਹੈ।
ਬਿਲਕੁਲ ਸਰ।
ਤਾਂ ਪਰਚਾ ਤੁਹਾਡੇ ਤੇ ਦਰਜ ਕਿਵੇਂ ਹੋ ਗਿਆ ਜੀ ਫਿਰ?
ਧੱਕਾ ਮੁੱਕੀ ਹੈ ਜੀ, ਸਾਡੇ ਕੋਲ ਪੈਸਾ ਨਹੀਂ ਹੈ, ਉਹਨਾਂ ਕੋਲ ਪੈਸਾ ਹੈਗਾ ਜੀ।
ਤੁਹਾਡੇ ਤੇ ਕਾਹਦਾ ਪਰਚਾ ਹੋਇਆ ਜੀ?
ਸਾਡੇ ਤੇ ਪਰਚਾ ਹੋਇਆ ਜੀ ਇਹ ਵੀ ਅਸੀਂ ਜਿਹੜਾ ਨਜਾਇਜ਼ ਅੰਦਰ ਵੜ ਗਏ।
ਕੌਣ ਸਪੋਰਟ ਕਰ ਰਿਹਾ ਜੀ ਇਹਨੂੰ?
Support
F I R the copy ਹੈ ਜੀ ਜਿਹੜੀ ਇਹਨਾਂ ਤੇ ਹੋਇਆ ਹੈ, ਤੁਸੀਂ ਦੇਖ ਸਕਦੇ ਹੋ।
ਇਸ ਦਾ ਕਾਪੀ ਆਫ ਹੈ ਚੁਤਾਲੀ ਨੰਬਰ ਚੌਵੀ ਚਾਰ ਦੋ ਹਜ਼ਾਰ ਪੱਚੀ ਦੀ।
ਉਹ ਦੱਸੋ ਕਿ ਕਲੋਨੀ ਆ ਕਿ ਪੱਚੀ ਤੋਂ ਚਾਲੀ ਪਰਸੈਂਟ ਜਗ੍ਹਾ ਛੱਡਣੀ ਪੈਂਦੀ ਹੈ, ਉਹ ਇਹ ਹੈ।
ਆਜੋ ਆਜੋ, ਬੋਲੋ ਬੋਲੋ। ਇਹ ਸਭ ਤੋਂ ਪੁਰਾਣੇ ਬੰਦੇ ਆ ਜੀ ਮਿਸਟਰ।
ਨਹੀਂ, ਕੋਈ ਨਹੀਂ, ਇਹ ਵੀ ਤੁਸੀਂ ਕਵਰ ਕਰ ਸਕਦੇ ਹੋ।
ਹਾਂ, ਦੱਸ
ਤੁਸੀਂ
ਦੱਸੋ ਪਹਿਲਾਂ, ਕਵਰ ਕਰੋ।
ਹਾਂਜੀ।
ਤੁਹਾਡੇ ਤੇ ਪਰਚਾ ਕਾਹਦਾ ਦਰਜ ਹੋਇਆ ਜੀ?
ਸੱਤੇ ਪਰਚਾ ਦਰਜ ਹੋਇਆ ਜੀ ਚਾਰ ਸੌ ਵੀਹ ਐਨ ਇਹ ਨਹੀਂ।
ਕੌਣ ਨੇ ਜੀ ਇਹ?
ਸੱਤ ਬੰਦੇ ਮੈਂ ਤੁਹਾਨੂੰ ਦਿਖਾ ਰਿਹਾ।
ਛੇ ਜੈਂਟਸ, ਇੱਕ ਲੇਡੀਜ਼।
ਕੌਣ ਨੇ, ਮੈਂਬਰ ਨੇ ਕਮੇਟੀ ਦੇ?
ਬੰਦੇ? ਪਹਿਲਾ ਨੰਬਰ ਮੇਰਾ ਜੀ ਮਦਨ ਖਾਨ ਦਾ, ਸੈਕੰਡ ਨੰਬਰ ਵਿਜੇ ਤੁਲੀ ਸੈਕਟਰੀ, ਥਰਡ ਨੰਬਰ ਗੁਰਜੀਤ ਸਿੰਘ, ਇੱਥੇ ਗਿਆਨੀ ਜੀ ਖੜੇ ਸਾਡੇ ਮੈਂਬਰ ਹੈ, ਫੋਰਥ ਨੰਬਰ ਹੈ ਹਰਮੀਤ ਸਿੰਘ ਚੱਠਾ, ਫਿਫਥ ਨੰਬਰ ਹੈ ਮਿਸਿਸ ਚਹਿਲ, ਲੇਡੀ ਹੈ ਜੀ, ਗੁਰਦੀਪ ਸਿੰਘ ਉਹ ਵੀ ਇੱਥੇ ਬੈਠੇ ਹੈਗੇ ਜੀ, ਤੇ ਜਗਦੇਵ ਸਿੰਘ ਸੰਧੂ।
ਤੁਸੀਂ ਇਸ ਐਫ ਆਈ ਆਰ ਜਦੋਂ ਤੁਹਾਡੇ ਖਿਲਾਫ ਐਫ ਆਈ ਆਰ, ਤੁਸੀਂ ਇਹਦੇ ਖਿਲਾਫ ਫਿਰ ਕੀ ਕੀਤਾ ਜੀ?
ਅਸੀਂ ਇਹਦੇ ਖਿਲਾਫ ਐਸਐਸਪੀ ਸਾਹਿਬ ਨੂੰ ਮਿਲੇ, ਐਪਲੀਕੇਸ਼ਨ ਦੇ ਕੇ ਆਏ, ਪਰ ਹਾਲ ਤੱਕ ਉਹ ਪੈਂਡਿੰਗ ਪਈ ਹੈ, ਕੋਈ ਕਾਰਵਾਈ ਨਹੀਂ ਹੋਈ। ਕੱਲ ਵੀ ਮੈਂ ਜਾ ਕੇ ਆਇਆ, ਉਹ ਕਹਿੰਦੀ ਹਾਲੇ ਪੈਂਡਿੰਗ ਪਈ ਹੈ। ਐਸਐਸਪੀ ਸਾਹਿਬ
ਕੌਣ ਕੌਣ ਇਨਵੋਲਵ ਹੈ ਇਹਦੇ ਵਿੱਚ, ਉਹਨਾਂ ਬਾਰੇ ਦੱਸੋ ਕਲੀਅਰ ਵੀ ਕਿਹੜਾ ਕਿਹੜਾ ਇਨਵੋਲਵ ਹੈ, ਕਿਹਦੇ ਵੱਲੋਂ ਧੱਕਾ ਹੋਇਆ ਹੈ, ਕੀ ਪ੍ਰੈਸ਼ਰ।
ਇਸ ਮੇਨ ਜਿਹੜਾ ਸ਼ਰਾਰਤੀ ਮਾਈਂਡ ਹੈ, ਗੁਰਦੀਪ ਸਿੰਘ ਹੈ ਜੀ, ਪ੍ਰਾਪਰਟੀ ਡੀਲਰ, ਧਨਵੰਤ ਸਿੰਘ ਦਾ ਬੇਟਾ ਹੈ ਜੀ ਚੱਕੀ ਵਾਲਾ, ਉਹਦੀ ਸਾਰਾ ਕਾਰਨਾਮਾ ਹੈ। ਜਦ ਕਿ ਅਸੀਂ ਪਹਿਲੀ ਕੰਪਲੇਂਟ ਕਰੀ, ਉਹ ਸਾਡੇ ਨਾਲ ਸੀਗਾ, ਪੰਨੂ ਸਾਹਿਬ ਵੀ ਬਲਕਿ ਇਵਨ ਮੇਰੇ ਨਾਲ ਸੀਗੇ। ਉਹਨਾਂ ਨੇ ਇਹ ਕਿਹਾ ਜੀ ਇਹ ਪਾਰਕ ਹੁਣ ਮੈਂ ਪਾਵਰ 'ਚ ਆ ਗਿਆ, ਤੁਸੀਂ ਇਹਨੂੰ ਮੂਵ ਕਰੋ, ਅਸੀਂ ਇਹਨੂੰ ਬੱਚੇ ਦਾ ਪਾਰਕ ਬਣਾਵਾਂਗੇ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਗੱਲ ਹੈਗੀ ਜੀ ਦੋ ਹਜ਼ਾਰ ਤੇਈ ਦੀ।
ਠੀਕ ਹੈ।
ਮਾਰਚ ਤੇਈ, ਮਾਰਚ ਤੇਈ ਦੀ ਗੱਲ, ਮਾਰਚ ਤੇਈ ਦੀ ਗੱਲ।
ਕਾਪੀ ਨਾਲ ਜੀ ਅਟੈਚ।
ਉਹ ਕੰਪਲੇਂਟ ਦੀ ਕਾਪੀ ਜਿਹੜੀ ਹੈ।
ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਅਸੀਂ ਕੰਪਲੇਂਟ ਕਰੀ, ਕੋਈ ਐਕਸ਼ਨ ਨਹੀਂ ਹੋਇਆ। Then we got to D C. D C being the chairperson of the ਧਰਮ ਸੰਸਥਾਨ, ਉਹਨਾਂ ਨੇ ਸਾਡੀ ਪੂਰੀ ਹੈਲਪ ਕੀਤੀ। ਉਹਨਾਂ ਨੇ ਦੇਖਿਆ ਵੀ ਸਟੇਟਸ ਕੋ ਲੱਗਿਆ ਹੋਇਆ ਹੈ। ਉਹਨਾਂ ਨੇ ਸਾਡੇ ਕੇਸ, ਸਾਡੇ ਲੈਟਰ ਦੇ ਨਾਲ ਆਪਣਾ ਲੈਟਰ ਲਾ ਕੇ ਰਿਕਮੈਂਡ ਕਰਕੇ ਡੀ ਐਸਐਸਪੀ ਨੂੰ ਭੇਜਿਆ, ਤਹਿਸੀਲਦਾਰ ਨੂੰ ਭੇਜਿਆ, ਪੁੱਡਾ ਨੂੰ ਭੇਜਿਆ, ਬਿਜਲੀ ਬੋਰਡ ਨੂੰ ਭੇਜਿਆ ਵੀ ਇੱਥੇ ਜਿਹੜਾ ਇਹ ਨਜਾਇਜ਼ ਕਬਜ਼ਾ ਹੋ ਰਿਹਾ ਹੈ, ਨਾ ਇੱਥੇ ਕਨੈਕਸ਼ਨ ਲੱਗੇ, ਨਾ ਇਹਦੇ ਕਾਰਵਾਈ ਕੀਤੀ ਜਾਵੇ ਕੋਈ, ਸਾਰੀ ਕਾਰਵਾਈ ਰੋਕੀ ਜਾਵੇ। ਇਹਦੇ ਬਾਵਜੂਦ ਕੁਝ ਨਹੀਂ ਹੋ ਰਿਹਾ।
ਹੋਰ ਕੌਣ ਕੌਣ ਲੱਗਦਾ?
ਜਦੋਂ ਸਟੇਟਸ ਕੋ ਕਿਸੇ ਪ੍ਰਾਪਰਟੀ ਤੇ ਲੱਗ ਜਾਂਦਾ ਜੀ, ਉਸ ਤੇ ਫਿਰ ਇੱਕ ਇੱਟ ਵੀ ਨਹੀਂ ਰੱਖੀ ਜਾਂਦੀ। ਤੁਸੀਂ ਕਹਿ ਰਹੇ ਹੋ ਕਬਜ਼ਾ ਹੋਣ ਲੱਗਿਆ ਸੀ, ਕੌਣ ਕਰ ਰਿਹਾ ਸੀ ਉਹਨਾਂ ਦੇ
ਆਹ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਅੰਦਰ ਕਬਜ਼ਾ ਹੋ ਗਿਆ ਜੀ।
ਕੌਣ ਕਰ ਰਿਹਾ ਸੀ?
ਕੌਣ ਕਰ ਰਿਹਾ?
ਬੈਕਗ੍ਰਾਉਂਡ ਜਿਹੜੇ ਪੰਨੂ ਸਾਹਿਬ ਪਹਿਲਾਂ ਸਾਡੇ ਨਾਲ ਸੀਗੇ, ਹੁਣ ਪੰਨੂ ਸਾਹਿਬ ਉਧਰ ਹੈਗੇ ਜੀ, ਉਹਨਾਂ ਦੀ ਸਪੋਰਟ ਕਰ ਰਹੇ।
ਸਟੇਟਸ ਕੋ ਟੁੱਟ ਗਿਆ ਤੁਹਾਡਾ ਹੁਣ?
ਨਹੀਂ ਜੀ, ਬਿਲਕੁਲ ਚੱਲ ਰਿਹਾ ਜੀ। ਇਹ ਦੇਖੋ ਸਟੇਟਸ ਦੀ ਕਾਪੀ।
ਤੇ ਪੀਏ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਕਿਸੇ?
ਪੰਨੂ ਸਾਹਿਬ ਦਾ ਵੀ ਹੈ ਜੀ।
ਦੱਸ ਦਿਓ ਸਰ।
ਦੱਸੋ, ਖੁੱਲ ਕੇ ਦੱਸੋ ਜੀ।
ਪੰਨੂ ਪੰਨੂ ਸਾਹਿਬ ਦਾ ਪੀਏ ਜਿਹੜਾ ਹੈਗਾ, ਅਹ ਗੁਰਵਿੰਦਰ ਸਿੰਘ ਸਨ of Harpal Singh, ਉਹ ਹੀ is partner.
ਕੀ ਨਾਮ ਉਹਦਾ?
ਇੱਧਰ ਦੇਖ।
ਇਸ ਪਲਾਟ 'ਚ ਉਹ ਪਾਰਟਨਰ ਹੈਗੇ।
ਮਤਲਬ ਦੋ ਪਾਰਟਨਰ ਹੈ ਜੀ, ਇੱਕ ਗੁਰਦੀਪ ਸਿੰਘ ਪ੍ਰਾਪਰਟੀ ਵਾਲਾ ਤੇ ਇੱਕ ਇਹ ਪੀਏ ਤੇ ਤੀਜਾ ਮੁੰਡਾ।
ਉਹਨੇ ਇੱਕ ਦੋ ਬੰਦਿਆਂ ਨਾਲ ਹੋਰ ਬਿਆਨਾ ਕੀਤਾ ਹੋਇਆ, ਕਿਸ ਤਰ੍ਹਾਂ ਕਰਿਆ ਉਹ ਸਾਨੂੰ ਪਤਾ ਨਹੀਂ ਹੈਗਾ ਉਹਦਾ।
ਤੇ ਸਰ, ਬਹੁਤ ਸਮਾਂ ਹੋ ਗਿਆ ਇਹ ਥਾਂ ਛੱਡੀ ਹੋਈ ਸੀ ਪਾਰਕ ਦੀ, ਤੇ ਪਾਰਕ ਬਣਿਆ ਕਿਉਂ ਨਹੀਂ?
ਇਹ ਪਚਾਸੀ ਦੀ ਛੱਡੀ ਹੋਈ ਹੈ ਜੀ ਗੱਲ ਤੇ। ਇਹ ਇਹ ਐਕਚੁਅਲੀ ਡਿਵੈਲਪਮੈਂਟ ਵਾਸਤੇ ਕੋਈ ਪੈਸੇ ਹੈ ਨਹੀਂ ਸੀ ਕਲੋਨੀ ਕੋਲ।
ਹਾਂਜੀ, ਫਿਰ ਬਣਿਆ ਕਿਉਂ ਨਹੀਂ ਜੀ? ਠੀਕ ਹੈ।
ਬੱਚੇ ਵੈਸੇ ਹੀ ਖੇਡਦੇ ਸੀਗੇ। ਜਦੋਂ ਬਾਬੇ ਦੀ ਡੈਥ ਹੋ ਗਈ, ਉਸ ਤੋਂ ਬਾਅਦ ਇਹਨਾਂ ਨੇ ਦੇ ਸਟਾਰਟਡ ਕਲਟੀਵੇਟਿੰਗ। ਸਾਡੀ ਸੁਸਾਇਟੀ ਜਿਹੜੀ ਹੋਂਦ ਚ ਆਈ ਹੈ ਨਵੀਂ, ਇਹ ਦੋ ਹਜ਼ਾਰ ਇੱਕੀ ਚ ਆਈ ਹੈ, ਕੋਵਿਡ ਤੋਂ ਬਾਅਦ।
ਠੀਕ ਹੈ।
ਅਸੀਂ ਉਦੋਂ ਤੋਂ ਇਹ ਮੁੱਦਾ ਇਕੱਠਾ ਕਰਨਾ ਸ਼ੁਰੂ
ਤੁਹਾਡੇ ਤੋਂ ਪਹਿਲਾਂ ਕਿਸੇ ਨੇ ਨਹੀਂ ਇਹ ਮੁੱਦਾ ਚੱਕਿਆ ਜੀ? ਤੇ ਚਾਰ ਦੀਵਾਰੀ ਕਦੋਂ ਹੋਈ ਹੈ ਜੀ ਇਹ?
ਚਾਰ ਦੀਵਾਰੀ ਬਹੁਤ ਪੁਰਾਣੀ ਹੋਈ ਹੈ, ਬਾਬੇ ਨੇ ਕਰਕੇ ਕੀਤੀ ਹੋਈ ਹੈ। ਇਹ ਸਾਨੂੰ ਬਾਬੇ ਨੇ ਪਲੇ ਗਰਾਊਂਡ ਵਾਸਤੇ ਕਰੀ ਹੋਈ ਹੈ, ਇਹ ਸਭ ਤੋਂ ਪਹਿਲਾਂ।
ਪਲੇ ਗਰਾਊਂਡ ਵਾਸਤੇ ਕਰੀ।
ਹੁਣ ਤਾਂ ਕੀ ਮਾਹੌਲ ਹੈ ਵੀ ਮੌਕੇ ਤੇ ਗੇਟ ਲੱਗਿਆ ਪਿਆ, ਗੇਟ ਬੰਦ ਆ, ਤਾਲਾ ਕਿਹਨਾਂ ਦਾ ਤਾਲਾ ਲੱਗਿਆ ਜੀ?
ਗੇਟ ਉਹਨਾਂ ਦਾ ਤਾਲਾ ਲੱਗਿਆ ਹੋਇਆ ਜੀ। ਅਹ ਡੇਰੇ ਵਾਲਿਆਂ ਦਾ।
ਡੇਰੇ ਵਾਲਾ ਤਾਲਾ?
ਡੇਰੇ ਵਾਲਾ ਤਾਲਾ ਹੈ। ਦੇਖੋ ਦੇਖੋ ਐਜ਼ ਪਰ ਪੁੱਡਾ ਲਾ ਪੱਚੀ ਤੋਂ ਤੀਹ ਪਰਸੈਂਟ ਜਗ੍ਹਾ ਖਾਲੀ ਚਾਹੀਦੀ ਹੈ ਫਾਰ ਸੋਸ਼ਲ ਐਕਟੀਵਿਟੀ ਪਲੇਗਰਾਊਂਡ। ਇੱਥੇ ਇਹਦੇ ਇਲਾਵਾ, ਦੋ ਪਲਾਟਾਂ ਦੇ ਇਲਾਵਾ ਇੱਕ ਇੰਚ ਜਗ੍ਹਾ ਵੀ ਨਹੀਂ ਹੈਗੀ।
ਤੇ ਉਹ ਦੋ ਇਸੇ ਕਰਕੇ ਛੱਡੇ ਗਏ ਸੀ?
ਇਸੇ ਕਰਕੇ ਛੱਡੇ ਗਏ, ਬਿਲਕੁਲ ਇਸੇ ਕਰਕੇ ਛੱਡੇ। ਦੇਖੋ, ਨਕਸ਼ੇ 'ਚ ਬੜਾ ਕਲੀਅਰ ਦਿਖਾਇਆ ਗਿਆ।
ਠੀਕ ਹੈ।
ਜਦੋਂ ਇੱਕ ਚੀਜ਼ ਡਿਫਾਈਨ ਹੋਈ ਹੋਈ ਹੈ, ਸਾਨੂੰ ਮਿਲੀ ਹੋਈ ਹੈ, ਅਸੀਂ ਉਸੇ ਕਰਕੇ ਪਲਾਟ ਲਏ ਹੈ। ਮੈਂ ਸਪੈਸ਼ਲੀ ਜਿਹੜਾ ਹੈ, ਇਹ ਦੇਖੋ ਜੀ, ਇਹ ਨਕਸ਼ਾ ਹੈਗਾ, ਇਹ ਬਾਬੇ ਦੇ ਸਾਈਨ ਹੈ ਬਕਾਇਦਾ ਇਸ। ਇਹ ਪਾਰਕ ਛੱਡਿਆ ਹੋਇਆ ਜਿੱਥੇ ਆਪਾਂ ਬੈਠੇ ਹਾਂ।
ਸਾਹਮਣੇ ਦਿਖਾ ਦਿਓ ਜੀ।
ਸਾਹਮਣੇ।
ਲਓ ਸਰ।
ਚੱਕ ਕੇ ਦਿਖਾ ਦਿਓ।
ਕੋਈ ਨਹੀਂ, ਠੀਕ ਹੈ, ਠੀਕ ਹੈ।
ਬਣਿਆ ਹੋਇਆ ਪਰਲੇ ਪਾਸੇ।
ਹਾਂ, ਸਕੂਲ ਦੇ ਆਪੋਜ਼ਿਟ।
ਸਕੂਲ ਬਣਿਆ ਹੋਇਆ ਸਾਹਮਣੇ।
ਦੇਖੋ ਨਾ, ਇਸੀ ਨਕਸ਼ੇ 'ਤੇ ਸਕੂਲ ਦਿਖਾਇਆ, ਸਕੂਲ ਬਣ ਗਿਆ, ਪਾਰਕ ਛੱਡਿਆ ਹੋਇਆ, ਇਹਨੂੰ ਯੂਟਿਲਾਈਜ਼ ਨਹੀਂ ਕਰਨ ਦਿੰਦੇ। ਇੱਕ ਇਹ ਐਕਟੀਵਿਟੀ ਏਰੀਆ ਐ ਪਿਆ ਜੀ,
ਕੈਮਰੇ ਕੰਨੀ ਦਿਖਾ।
ਇਹ ਅੱਸੀ ਬਾਈ ਇੱਕ ਸੌ ਤਿਰਾਸੀ ਫੁੱਟ ਦਾ ਹੈਗਾ ਐਕਟੀਵਿਟੀ ਏਰੀਆ। ਪਾਰਕ ਹੈਗਾ ਇੱਕ ਸੌ ਤਰੇਹਠ ਬਾਈ ਇੱਕ ਸੌ ਸੱਤਰ ਫੁੱਟ ਦਾ, ਬੱਤੀ ਸੌ ਫੁੱਟ ਤਕਰੀਬਨ ਇਹ ਬਣਦਾ ਜੀ, ਸੋਲਾਂ ਸਤਾਰਾਂ ਸੌ।
ਤੁਸੀਂ ਇਹਦੇ ਬਾਬਤ ਕੋਈ ਸੀਐਮ ਨੂੰ ਸ਼ਿਕਾਇਤ ਕੀਤੀ ਹੋਵੇ ਜਾਂ
ਸੀਐਮ ਨੂੰ ਵੀ ਕਰੀ ਹੈ ਜੀ, ਕੋਈ ਕਾਰਵਾਈ ਨਹੀਂ ਹੋਈ ਜੀ ਹੱਦ ਤੱਕ।
ਨਹੀਂ, ਤੁਸੀਂ ਹੁਣ
ਕੋਰਟ ਦੇ ਵਿੱਚ ਕਿੱਥੇ ਗਏ ਦਾ ਸਟੇਟਸ ਕੀ ਹੈ? ਕੋਰਟ ਦੇ ਵਿੱਚ ਸਟੇਟਸ ਕੀ ਹੈ?
ਕੋਰਟ 'ਚ ਅਸੀਂ ਪਹਿਲਾਂ ਕਰਿਆ ਸੀ ਕੇਸ ਜੀ, ਸਾਨੂੰ ਸਟੇ ਮਿਲ ਗਈ ਸੀਗੀ ਬਾਅਦ 'ਚ ਪੈਸੇ ਦੇ ਇਨਫਲੂਐਂਸ ਦੇ ਨਾਲ ਉਹ ਸਟੇ ਵਕੇਟ ਹੋ ਗਈ ਜੀ।
ਜੀ।
ਹੁਣ ਸਾਡੀ ਅਪੀਲ ਚੱਲ ਰਹੀ ਹੈ।
ਨਹੀਂ, ਤੁਸੀਂ ਹੁਣ ਪ੍ਰਸ਼ਾਸਨ ਤੋਂ ਵੀ ਗੁਹਾਰ ਲਗਾਈ ਹੈ, ਪੰਜਾਬ police ਤੋਂ ਵੀ ਤੁਸੀਂ ਉਹ ਕੀਤਾ, ਤੁਹਾਨੂੰ ਕਿਤੋਂ ਕੁਝ ਇਨਸਾਫ ਨਹੀਂ ਮਿਲ ਰਿਹਾ।
ਸਾਨੂੰ ਸਰ-
ਅਗਲੀ ਤੁਹਾਡੀ ਕੀ ਹੋਏਗੀ ਜੇਕਰ ਤੁਹਾਨੂੰ ਨਹੀਂ ਇਨਸਾਫ ਮਿਲਦਾ ਜਾਂ ਅੱਗੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ?
ਅਸੀਂ ਇਨਸਾਫ ਵਾਸਤੇ ਤੁਹਾਡੀ ਹੈਲਪ ਮੰਗ ਰਹੇ ਹਾਂ ਜੀ, ਸਾਨੂੰ ਹੈਲਪ ਕਰੋ, ਸਾਨੂੰ ਗਾਈਡ ਕਰੋ how to proceed further.
ਦੇਖੋ, ਗੱਲ ਹੈ ਜੀ, ਅੱਜ ਉਰੇ ਸੌ ਬੰਦਾ ਆਇਆ ਜੀ, ਜੇ ਇਨਸਾਫ ਨਹੀਂ ਮਿਲੂਗਾ ਤਾਂ ਅਗਲੀ ਵਾਰ ਉਰੇ ਹਜ਼ਾਰ ਆਊਗਾ।
ਜੈਨੂਇਨ ਚੀਜ਼ ਹੈ। ਵਧਾਵਾਂਗੇ।
ਜੇ ਫੇਰ ਨਹੀਂ ਮਿਲੂਗਾ ਤਾਂ ਇਹ ਪਟਿਆਲੇ ਤੋਂ ਬਾਹਰ ਅਸੀਂ ਮੁੱਦਾ ਪੰਜਾਬ ਦਾ ਬਣਾਵਾਂਗੇ ਤੇ ਦਸ ਹਜ਼ਾਰ ਬੰਦਾ ਇਕੱਠਾ ਕਰਕੇ ਮੈਂ ਦਿਖਾਊਂਗਾ।
ਪਰ ਗੁਰਬੰਦਾ ਸਾਹਿਬ, ਕਲੋਨੀ ਬਹੁਤ ਵੱਡੀ ਹੈ, ਸਿਰਫ ਮੈਂ ਜਾਂ ਪੰਜਾਹ ਤੋਂ ਸੱਠ ਬੰਦੇ ਇਕੱਠੇ ਹੋਏ ਨੇ, ਕਿ ਬਾਕੀ ਬੰਦਿਆਂ ਨੂੰ ਨਹੀਂ ਇਸ ਚੀਜ਼ ਦਾ ਪਤਾ?
ਵਰਕਿੰਗ ਡੇ, ਵਰਕਿੰਗ ਡੇ ਜੌਬ ਵਾਲੇ ਸਾਰੇ, ਨੈਚੁਰਲ ਕੰਮ ਵਾਲੇ ਸਾਰੇ ਗਏ ਹੋਏ।
ਜੋਬ ਵਾਲੇ ਬੰਦੇ ਆਪਣੀ ਜੋਬ ਤੇ ਗਏ ਨੇ ਨਾ।
ਇੱਕ ਕੱਲ੍ਹ ਵਾਲੇ ਇਨਸੀਡੈਂਟ ਕਰਕੇ ਨਾ ਜੀ, ਜਿਹੜਾ ਏਅਰ ਸਟ੍ਰਾਈਕਸ ਹੋਈਆਂ, ਤਾਂ ਉਹਦੇ ਕਰਕੇ ਵੀ ਅਸੀਂ ਵੀ ਸੋਚਿਆ ਸੀ ਇੱਕ ਵਾਰ ਕੈਂਸਲ ਕਰ
ਅਸੀਂ ਵੀ ਇਹੀ ਸੋਚਿਆ, ਸਵੇਰੇ ਸਾਡੀ ਇਹੀ ਗੱਲ ਹੋਈ ਹੈ ਵੀ ਨਾ ਕਰੀਏ ਵੀ ਆਪਾਂ ਥੋੜ੍ਹਾ ਆਪਣੇ ਫੈਸਿਲਿਟੀ ਦਿਖਾਈਏ, ਫਿਰ ਸੋਚਿਆ ਸਾਨੂੰ ਟਾਈਮ ਦਿੱਤਾ ਹੋਇਆ।
ਤੁਹਾਡੀ ਸੁਸਾਇਟੀ ਦੇ ਨਾਲ ਸਾਰੀ ਦੀ ਸਾਰੀ ਕਲੋਨੀ ਨਾਲ ਆਈ?
ਸਾਰੀ ਕਲੋਨੀ।
ਤੁਹਾਡੇ ਸਾਹਮਣੇ ਇਹ ਸਭ ਦੇਖੋ, ਜਿਹੜੀ ਇਹ ਲੈਟਰ ਹੈ, ਪਹਿਲੀ ਲੈਟਰ ਤੇ ਸੱਤਰ ਬੰਦੇ ਦੇ ਸਾਈਨ ਹੈ ਸੌ ਚੋਂ।
ਚੇਤਨ ਮਾਜਰੇ ਨੂੰ ਮਿਲੇ ਹੈਗੇ।
ਅੱਛਾ ਜੀ।
ਉਹਨੇ ਸਾਡੀ ਹੈਲਪ
ਉਹਨਾਂ ਨੇ ਸਾਡੀ ਹੈਲਪ ਕਰੀ ਹੈ, ਪਰ ਹਾਲੀ ਕੋਈ ਐਕਟਿਵ ਨਹੀਂ ਹੋ ਰਿਹਾ ਜੀ, ਕਿਉਂਕਿ ਇਹਨਾਂ ਦਾ ਇਨਫਲੂਐਂਸ ਜ਼ਿਆਦਾ ਮਿਸਟਰ ਪੰਨੂ ਦਾ, ਉਹ ਜ਼ਿਆਦਾ।
ਇਲਾਕੇ ਦੇ ਵਿੱਚ ਹੋਰ ਵੀ ਐਮਐਲਏ ਵੀ ਹੈਗੇ ਆ ਇਲਾਕੇ ਦੇ?
ਕੋਹਲੀ ਸਾਹਿਬ ਨੂੰ ਵੀ ਮਿਲੇ ਸੀਗੇ।
ਅੱਛਾ ਜੀ, ਉਹਨਾਂ ਨੇ
ਕੋਹਲੀ ਸਾਹਿਬ ਦਾ ਏਰੀਆ ਨਹੀਂ ਪੈਂਦਾ, ਪਰ ਉਹ ਕਹਿੰਦੇ ਬਿਲਕੁਲ ਤੁਹਾਡਾ ਧੱਕਾ ਤੁਹਾਡਾ ਧੱਕਾ ਹੋ ਰਿਹਾ ਹੈਗਾ। ਤੇ ਡੀਸੀ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ, ਐਸਐਸ ਸਾਹਿਬ ਨੂੰ ਕਿਹਾ, ਪਰ ਐਸਐਸ ਸਾਹਿਬ ਨੂੰ ਜੂ ਸਰਕੀ ਨਹੀਂ ਜੀ ਉਹਨਾਂ ਨੇ।
ਬਸ ਠੀਕ ਹੈ ਜੀ।
ਠੀਕ ਹੈ ਜੀ।
ਹੋਰ ਸੇਵਾ ਤੁਸੀਂ।
ਧੰਨਵਾਦ, thank you.
Thank you very much ਜੀ।
ਮੈਂ ਤਾਂ ਨੀਚੇ ਤੁਹਾਡੇ ਤੋਂ, ਉਹ ਦੇਖੋ ਕਿੱਥੇ ਨੇ, ਕਿੱਥੇ।
ਹਾਂਜੀ ਮੈਮ, ਕੀ ਨਾਮ ਹੈਗਾ ਔਰ ਜਿਹੜਾ ਇੱਥੇ ਕਲੋਨੀ ਦਾ ਮਾਮਲਾ ਹੈ ਉਸ ਬਾਰੇ ਦੱਸ ਦਿਓ ਜੀ।
ਹਾਂਜੀ, ਮੈਂ ਨਵਨੀਤ ਕੌਰ, ਤੇ ਇਹ ਜ਼ਮੀਨ ਜਿਹੜੀ ਹੈ ਜਿਹਦਾ ਇਹ ਰੌਲਾ ਕਰ ਰਹੇ ਨੇ, ਇਹ ਸਾਡੀ ਸ਼ੁਰੂ ਤੋਂ ਨੌ- ਉੱਨੀ ਸੌ ਨੜਿਨਵੇਂ ਤੋਂ, ਉੱਨੀ ਸੌ ਅਠਾਨਵੇਂ ਤੋਂ ਜੋਗਿੰਦਰ ਕੌਰ ਦੇ ਨਾਮ ਸੀ, ਸਾਡੀ ਮਾਤਾ ਜੀ ਦੇ ਨਾਮ, ਉਸ ਤੋਂ ਬਾਅਦ ਮੇਰੇ ਨਾਮ ਤੇ ਪਟਾਨਾਮਾ ਹੋਇਆ ਜੀ। ਤੇ ਇਹ ਸਾਡੀ ਜ਼ਮੀਨ ਹੈ। ਇਹ ਕੁਛ ਕੁ ਚੰਦ ਕੁ ਲੋਕ ਨੇ ਜਿਹੜੇ ਇਹਨਾਂ ਨੂੰ ਹਥਿਆਣ ਲਈ, ਇਸ ਜ਼ਮੀਨ ਨੂੰ ਹਥਿਆਣ ਲਈ ਅ, ਸਾਨੂੰ ਸ਼ੁਰੂ ਤੋਂ ਥ੍ਰੈਟ ਕਰਦੇ ਆ ਰਹੇ ਨੇ, ਸਾਨੂੰ ਤੰਗ ਕਰਦੇ ਆ ਰਹੇ ਨੇ। ਤੇ ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਵਿਸ਼ਵਾਸ ਹੈ ਕਿ ਸਾਨੂੰ ਇਨਸਾਫ ਦਿਵਾਏਗੀ।
ਮੈਮ, ਕਿੰਨੀ ਕਿੰਨੀ ਕੁ ਜ਼ਮੀਨ ਹੈਗੀ ਇਹ ਜਿਹੜੀ?
ਇਹ ਬੱਤੀ ਸੌ ਗਜ਼ ਦਾ ਪਲਾਟ ਹੈ ਜੀ।
ਉਹ ਕਹਿੰਦੇ ਕਿ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਛੱਡਿਆ ਹੋਇਆ।
ਇਹ ਸ਼ੁਰੂ ਤੋਂ ਇਹੀ ਗੱਲ ਕਹਿ ਕੇ ਸਾਨੂੰ ਤੰਗ ਕੀਤਾ ਜਾ ਰਿਹਾ ਜੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਆ, ਤੰਗ ਕਿਵੇਂ ਕਰਦੇ ਆ?
ਸਰ, ਕਦੇ ਅ, police ਭੇਜ ਦਿੰਦੇ ਨੇ, ਕਦੇ ਕੁਛ ਕਦੇ ਕੁਛ ਕਿਹਾ ਜਾਂਦਾ ਹੈ ਕਿ ਇਹ ਜਗ੍ਹਾ ਛੱਡੋ, ਮਤਲਬ ਸਾਨੂੰ ਇਸ ਤਰ੍ਹਾਂ ਤੰਗ ਕੀਤਾ ਜਾਂਦਾ ਹੈ ਬਾਰ-ਬਾਰ।
ਮੈਡਮ, ਇੱਕ ਇਲਜ਼ਾਮ ਇਹ ਵੀ ਹੈ ਕਿ ਜਿਹੜੀ ਜਗ੍ਹਾ ਤੁਹਾਡੇ ਨਾਮ ਤੇ ਬੋਲਦੀ ਸੀ, ਉਹ ਤੁਸੀਂ ਪਹਿਲਾਂ ਆਲਰੇਡੀ ਮਾਰਕੀਟ ਕੱਟ ਕੇ ਵੇਚ ਚੁੱਕੇ ਹੋ ਪੰਤਾਲੀ ਸੌ ਗਜ ਜਗ੍ਹਾ।
ਨਹੀਂ ਸਰ, ਇਹ ਸਾਰੀ ਟੋਟਲ ਜਗ੍ਹਾ ਜੋਗਿੰਦਰ ਕੌਰ ਦੇ ਨਾਮ ਸੀ ਜੀ।
ਪਰ ਉਹਨਾਂ ਕੋਲ ਨਕਸ਼ਾ ਨਕਸ਼ੇ ਦੇ ਦਿਖਾ ਰਿਹਾ ਕਿ ਸਾਈਟ ਤੇ ਜਿਹੜਾ ਕਿ ਸਾਈਟ ਪਲਾਨ ਦੇ ਵਿੱਚ
ਇਹ ਸਾਰਾ ਝੂਠਾ ਬਣਾਇਆ ਹੋਇਆ ਜੀ ਸਭ ਕੁਝ, ਬਾਕੀ ਜੋਗਿੰਦਰ ਕੌਰ ਦੇ ਨਾਮ ਰਜਿਸਟਰਡ ਪਟਾਨਾਮਾ ਬੋਲਦਾ ਜੀ।
ਪਟਾਨਾਮਾ ਤੁਹਾਡੇ ਨਾਮ ਤੇ ਬੋਲਦਾ ਹੈਗਾ ਜੀ?
ਅ, ਜੋਗਿੰਦਰ ਕੌਰ ਦੇ ਨਾਮ ਤੇ।
ਤੁਹਾਡੇ ਤੁਹਾਡਾ ਨਾਮ ਕਿਸ ਤਰ੍ਹਾਂ ਉੱਥੇ ਮੈਂਸ਼ਨ ਹੋਇਆ?
ਮਾਤਾ ਜੀ ਨੇ ਮੇਰੇ ਨਾਮ ਤੇ ਕੀਤਾ ਜੀ ਫਿਰ।
ਅੱਗੇ ਫਿਰ ਤੁਸੀਂ ਉਹਨੂੰ ਸੇਲ ਆਊਟ ਕੀਤਾ ਹੈਗਾ?
ਨਹੀਂ ਸਰ, ਹਲੇ ਕੋਈ ਗੱਲ ਨਹੀਂ ਹੈ ਐਸੀ।
ਤੇ ਕੋਰਟ ਦਾ ਫੈਸਲਾ ਤੁਹਾਡੇ ਹੱਕ 'ਚ ਆ ਗਿਆ?
ਹਾਂਜੀ ਸਰ, ਹਾਂਜੀ ਸਰ।
ਤੇ ਫਿਰ ਵੀ ਇਹ ਤੰਗ ਕਰੀ ਜਾਂਦੇ ਆ?
ਸਰ, ਬਹੁਤ ਜ਼ਿਆਦਾ ਤੰਗ ਕਰ ਰਹੇ।
ਡੈਫਾਮੇਸ਼ਨ ਲਈ ਜਾ ਸਕਦੇ ਹੋ ਉਹਨਾਂ ਦੇ?
ਸਰ, ਸਾਨੂੰ ਅਦਾਲਤ ਤੇ ਵਿਸ਼ਵਾਸ ਹੈ ਜੀ।
ਕਿਹੜਾ ਕਿਹੜਾ ਕਿਹੜੇ ਕੋਰਟ ਤੁਸੀਂ ਗਏ ਹੋ ਜਿਹੜਾ ਤੁਹਾਡੇ ਹੱਕ 'ਚ ਆਇਆ?
ਸਰ, ਅਦਾਲਤ ਤੇ ਅ, ਕੋ- ਮਨਦੀਪ ਸਿੰਘ ਜੱਜ ਦੀ, ਹਾਂਜੀ, ਤੇ ਮਿਨਾਸ ਦੀ ਜੀ।
ਜੀ, ਉਹਨਾਂ ਨੇ ਤੁਹਾਡੇ ਹੱਕ 'ਚ ਫੈਸਲਾ?
ਹਾਂਜੀ ਸਰ।
ਤੇ ਸਟੇਟਸ ਕੋ ਦੀ ਗੱਲ ਕਹੀ ਜਾ ਰਹੀ ਹੈ ਕਿ ਸਟੇਟਸ ਕੋ ਲੱਗਿਆ ਹੋਇਆ ਉਹਦੇ ਤੇ ਜ਼ਮੀਨ ਤੇ।
ਸਰ, ਉਹ ਵੇਖੋ, ਸ਼ੁਰੂ ਤੋਂ ਜੋ ਹੈ ਉਹ ਤਾਂ ਸਭ ਨੂੰ ਪਤਾ ਹੀ ਹੈ, ਬਾਕੀ ਇਹ ਪਟਾਨਾਮਾ ਜੋਗਿੰਦਰ ਕੌਰ ਦੇ ਨਾਮ ਹੈ ਇਸ ਜ਼ਮੀਨ ਹਾਂਜੀ, ਜ਼ਮੀਨ ਸਾਡੀ ਹੈ।
ਤੁਹਾਡੇ ਕਹਿਣ ਦਾ ਭਾਵ ਹੈ ਵੀ ਜ਼ਮੀਨ ਤੁਹਾਡੀ ਹੈ?
ਅੱਗੇ ਮੈਡਮ ਕਿਤੇ ਕਿਤੇ ਨਾਮ ਤੇ, ਕਿਉਂਕਿ ਉੱਥੇ ਕਹਿੰਦੇ ਵੀ ਲਗਾਤਾਰ ਇੱਥੇ ਟਰੈਕਟਰ ਵੀ ਆਉਂਦੇ ਆ, ਪਲਾਟ ਕੱਟੇ ਜਾ ਰਹੇ ਆ ਇਸ ਜਗ੍ਹਾ ਦੇ ਉੱਪਰ, ਕੀ ਆਪਾਂ ਇਹਨੂੰ ਅੱਗੇ ਸੇਲ ਆਊਟ ਵੀ ਕਰ ਸਕਦੇ?
ਸਰ, ਇਹ ਸਭ ਝੂਠ ਹੈ, ਅਫਵਾਹ ਹੈ। ਹਾਂਜੀ।
ਜੋਗਿੰਦਰ ਕੌਰ ਦੇ ਹੋਰ ਵੀ ਵਾਰਸ ਹੈਗੇ ਆ ਜੀ?
ਹਾਂਜੀ।
ਕੌਣ ਹੈ ਉਹਨਾਂ ਦੇ ਵਾਰਸ ਤੁਸੀਂ?
ਉਹ ਉਹਨਾਂ ਦੇ ਬੇਟਾ ਨੇ, ਬੇਟੇ ਨੇ, ਹਨ- ਬੇਟਾ ਹੈ, ਅ, ਰੂਪਿੰਦਰਪਾਲ ਸਿੰਘ ਜੀ। ਮੈਂ ਉਹਨਾਂ ਦੀ ਵਾਈਫ ਹਾਂ ਨਵਨੀਤ ਕੌਰ।
ਲੇਕਿਨ ਉਹਨਾਂ ਨੇ ਡੈਥ ਤੋਂ ਪਹਿਲਾਂ ਇਹਨਾਂ ਨਾਲ ਕਰ
ਹਾਂਜੀ, ਡੈਥ ਸੀ ਜਦੋਂ ਹੋਣ ਵਾਲੀ, ਮਤਲਬ ਕਾਫੀ ਤਬੀਅਤ ਖਰਾਬ ਹੋ ਗਈ ਸੀ ਉਹਨਾਂ ਦੀ, ਤਾਂ ਉਹਨਾਂ ਨੇ ਡਿਸੀਜਨ ਲਿਆ ਕਿ ਮੈਂ ਇਹ ਜ਼ਮੀਨ ਤੁਹਾਡੇ ਨਾਮ ਕਰਦਾ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਤੁਹਾਡੇ ਅ, ਤੁਹਾਡੇ ਨਾਲ ਪੋਲੀਟੀਕਲ ਤੁਹਾਡੇ ਨਾਲ ਹੈਗੇ ਆ ਲੋਕ ਜਿਹੜੇ ਇਸ ਕੰਮ ਨੂੰ ਜਿਹੜਾ ਅੰਜਾਮ ਦੇ ਰਹੇ ਆ, ਦੋ ਦਬਾਅ ਬਣਾ।
ਇਸ ਚੀਜ਼ ਦੇ ਉੱਪਰ ਦਬਾਅ ਬਣਾ ਰਹੇ।
ਨਹੀਂ ਸਰ, ਇਹ ਕੋਈ ਮੈਨੂੰ ਪਤਾ ਨਹੀਂ ਹੈ।
ਬਸ ਠੀਕ ਹੈ ਜੀ।
ਗੁਰਦੀਪ ਜੀ ਦੀ ਗੱਲ।
ਗੁਰਦੀਪ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਜੋ ਕਿ ਮੈਂ ਆਪਣਾ ਕਿੱਤੇ ਤੋਂ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਿਹਾ ਪਿਛਲੇ ਵੀਹ ਪੱਚੀ ਸਾਲਾਂ ਤੋਂ ਜੀ।
ਤੁਹਾਡੇ ਤੇ ਆਰੋਪ ਲੱਗਿਆ ਕਿ ਇਹ ਪਲੇਗਰਾਉਂਡ ਦੀ ਥਾਂ ਹੈ ਜਿਹੜੀ ਤੁਸੀਂ ਵੇਚਣਾ ਚਾਹੁੰਦੇ ਹੋ, ਕੋਈ ਸ਼ੜਯੰਤਰ ਰਚ ਰਹੇ ਹੋ।
ਇਹ ਜਿਹੜਾ
ਦੇਖੋ ਜੀ, ਇਹ ਸਭ ਇੱਕ ਝੂਠੀ ਇਹਨਾਂ ਦੀ ਸ਼ੜਯੰਤਰ ਵਾਲੀ ਗੱਲ ਹੈ ਜੀ, ਕੋਈ ਪਲੇ ਗਰਾਊਂਡ ਨਹੀਂ ਜੀ। ਅੱਜ ਤੱਕ ਇਹਨਾਂ ਦੇ ਕੋਲੇ ਕੋਈ ਵੀ ਫੈਕਟਸ ਜਾਂ ਤੱਥ ਨਹੀਂ ਹੈਗੇ ਜਿਸ 'ਚ ਸਾਬਤ ਕਰ ਸਕਣ। ਇਹ ਬੇਸਿਕਲੀ ਕਰਦੇ ਕੀ ਹੈ, ਇੱਕ ਉੱਥੇ ਇਹਨਾਂ ਦਾ ਨਵਨੀਤ ਕੌਰ ਜੀ ਦਾ, ਜਿਵੇਂ ਇਹਨਾਂ ਨੇ ਪਹਿਲਾਂ ਹੀ ਦੱਸਿਆ ਹੈਗਾ, ਇੱਕ ਇਹਨਾਂ ਦੀ ਮਾਤਾ ਜੀ ਦਾ ਪਲਾਟ ਸੀਗਾ ਜੀ, ਜੋ ਇਹਨਾਂ ਨੇ ਆਪਣੀ ਡੈਥ ਤੋਂ ਪਹਿਲਾਂ ਰਜਿਸਟਰਡ ਉਹਦੇ ਨਾਂ ਤੇ ਪਟਾਨਾਮਾ ਜੀ ਰਜਿਸਟਰਡ ਹੋਇਆ ਹੋਇਆ। ਉਹ ਉਸ ਪਟਾਨਾਮੇ ਦੇ ਆਧਾਰ ਤੇ ਉਹਨਾਂ ਨੇ ਆਪਣੀ ਡੈਥ ਤੋਂ ਪਹਿਲਾਂ ਆਪਣੀ ਜਿਹੜੀ ਨੂੰਹ ਨੂੰ ਨਵਨੀਤ ਕੌਰ ਨੂੰ ਦੇ ਚੁੱਕੇ ਸੀਗੇ ਜੀ। ਪਟਾ ਕੋਈ ਕਿਸੇ ਤਰ੍ਹਾਂ ਦਾ ਸਟੇਟਸ ਕੋ ਨਹੀਂ।
ਇੱਥੇ ਕੋਈ ਸਟੇਟਸ ਕੋ ਹੈਗਾ ਜੀ?
ਅਗਰ ਉਹ ਹੈਗਾ ਤਾਂ ਉਹ ਸਾਬਤ ਕਰ ਦੇਣ, ਲਿਆ ਦੇਣ, ਦਿਖਾ ਦੇਣ। ਇਹਨਾਂ ਨੇ ਇਸ ਚੀਜ਼ ਦਾ ਇੱਕ ਝੂਠਾ ਦਾਅਵਾ ਦਾਇਰ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ ਜੀ, ਜੱਜ ਮਾਣਯੋਗ ਅਦਾਲਤ ਜੱਜ ਮਨਦੀਪ ਸਿੰਘ ਜੀ ਦੀ ਅਦਾਲਤ ਦੇ ਵਿੱਚ। ਉਹ ਇੱਕ ਮਹੀਨੇ ਇੱਕ ਸਾਲ ਦੇ ਕਰੀਬ ਨੌ ਕੁ ਮਹੀਨੇ ਉਹਦੇ ਤੇ ਚੱਲਿਆ ਜੀ। ਜਦੋਂ ਦਾ ਇਹ ਪਿਛਲੇ ਬਈ ਪੱਚੀ ਸਾਲਾਂ ਤੋਂ ਇਸ ਪਲਾਟ ਦੇ ਉੱਤੇ, ਰਕਬੇ ਦੇ ਉੱਤੇ ਆਪਣੀ ਖੇਤੀ, ਪਸ਼ੂਆਂ ਲਈ ਚਾਰਾ ਬੀਜਦੇ ਸੀਗੇ ਜੀ, ਕਰ ਰਹੇ ਸੀਗੇ। ਜਦੋਂ ਮਾਣਯੋਗ ਅਦਾਲਤ ਨੇ ਇਸ ਚੀਜ਼ ਤੇ ਇਹਨਾਂ ਦੇ ਦਾਅਵੇ ਦੇ ਉੱਤੇ ਸਟੇਟਸ ਕੋ ਲਾਇਆ ਤਾਂ ਉਦੋਂ ਉਦੋਂ ਲਾਇਆ ਸੀਗਾ। ਉਸ ਤੋਂ ਬਾਅਦ ਨੌ ਕੁ ਮਹੀਨੇ ਦੇ ਵਿੱਚ, ਨੌ ਮਹੀਨੇ ਕੇਸ ਚੱਲਣ ਦੇ ਬਾਵਜੂਦ ਜੱਜ ਸਾਹਿਬ ਨੇ ਇਹ ਕੇਸ ਡਿਸਮਿਸ ਕਰਤਾ ਨਵਨੀਤ ਕੌਰ ਦੇ ਹੱਕ ਦੇ ਵਿੱਚ। ਇਹ ਕੋਈ ਵੀ ਪਾਰਕ ਦੇ ਜਿਹੜਾ ਕਹਿੰਦੇ ਆ ਬੱਚਿਆਂ ਦੇ ਖੇਡਣ ਦਾ ਪੁਖਤਾ ਸਬੂਤ ਨਹੀਂ ਪੇਸ਼ ਕਰ ਸਕੇ।
ਨਕਸ਼ੇ ਜੇ ਦੱਸ ਰਹੇ ਹੈ ਕਿ ਪਾਰਕ ਹੈ ਸਕੂਲ ਦੇ ਬਿਲਕੁਲ ਸਾਹਮਣੇ।
ਨਕਸ਼ੇ 'ਚ ਸਾਈਨ ਵੀ ਹੈ ਬਾਬਾ ਜੀ ਦੇ, ਸਾਈਨ ਵੀ ਕੀਤੇ।
ਸਰ, ਨਕਸ਼ੇ ਦੇ ਵਿੱਚ ਤਾਂ ਮੈਂ ਕਹਿ ਦਾਂਗਾ ਜੀ ਕਿਲਾ ਚੌਂਕ ਦੀ ਜਗ੍ਹਾ ਦੇ ਵਿੱਚ ਪਾਰਕ ਛੱਡਿਆ ਹੋਇਆ ਜੀ। ਕੋਈ ਫੈਕਸ ਦੇ ਆਧਾਰ ਤੇ ਖੜਨਗੇ। ਇਹਨਾਂ ਨੇ ਬਹੁਤ ਕੰਪਲੇਂਟਾਂ ਪਾਈਆਂ, ਮਾਣਯੋਗ ਡਿਪਟੀ ਕਮਿਸ਼ਨਰ ਦੇ ਵੀ ਝੂਠੀਆਂ ਪਾਈਆਂ ਜੀ, ਝੂਠ ਦੇ ਆਧਾਰ ਤੇ। ਉੱਥੇ ਦੀ ਵੀ ਮੈਂ ਆਪ ਜੀ ਨੂੰ ਰਿਪੋਰਟ ਦਿਖਾ ਦਾਂਗਾ ਜੋ ਮੇਰੇ ਕੋਲ ਹੈ। ਉੱਥੇ ਵੀ ਉਹਨਾਂ ਨੇ
ਗੁਰਦੀਪ ਜੀ, ਇਸ ਪੂਰੇ ਮਾਮਲੇ ਵਿੱਚ ਨਾ ਕੋਈ ਇੱਕ ਪਾਰਟਿਕੂਲਰ ਬੰਦਾ ਨਹੀਂ ਹੈ। ਉੱਥੇ ਕਲੋਨੀ ਦੇ ਘੱਟੋ ਘੱਟ ਪੰਜਾਹ ਤੋਂ ਸੱਠ ਪਰਸੈਂਟ ਇਕੱਠੇ ਹੋਏ ਪਏ ਜਿਨ੍ਹਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਕਿ ਸਾਰੇ ਤੁਹਾਡੇ ਖਿਲਾਫ ਹੈ ਕਿ ਇਸ ਵਿੱਚ ਮੱਕੀ ਦਿਖਦਾ ਤੁਹਾਨੂੰ?
ਸਰ, ਮੈਂ ਇੱਦਾਂ ਦੱਸਦਾ ਕਿ ਤੁਸੀਂ ਤਾਂ ਹੁਣ ਮੀਡੀਆ, ਤੁਹਾਡੇ ਤੋਂ ਕੋਈ ਚੀਜ਼ ਲੁਕੀ ਨਹੀਂ ਹੈ। ਤੁਸੀਂ ਜਾ ਕੇ ਪੂਰੀ ਕਲੋਨੀ ਦੇ ਵਿੱਚ ਸਰਵੇ ਕਰੋ। ਇਹ ਸਿਰਫ ਪਲਾਟ ਦੇ ਕੋਲ ਚੰਦ ਕੁ ਘਰ ਹੈ, ਦਸ ਕੁ ਘਰ ਜਿਹੜੇ ਉਹ ਉੱਥੇ ਇਕੱਠੇ ਹੁੰਦੇ ਆ ਜੀ। ਬਾਕੀ ਕਲੋਨੀ ਦੇ ਵੀ ਸਾਢੇ ਤਿੰਨ ਸੌ ਘਰ ਹੈ। ਤਿੰਨ ਸੌ ਘਰ ਦੇ ਵਿੱਚ ਇਕੱਲਾ ਇਕੱਲਾ ਜਾ ਕੇ ਪੁੱਛਿਆ ਜਾ ਸਕਦਾ। ਮੈਂ ਵੀ ਉਸ ਕਲੋਨੀ ਦਾ ਵਸਨੀਕ ਹਾਂ ਜੀ, ਮੇਰੇ ਨਾਲ ਵੀ ਹੈਗੇ। ਮੈਂ ਕੋਈ ਇੱਕ ਇਕੱਠ ਕਰਨ ਨਾਲ ਇਹ ਨਹੀਂ ਸਾਬਤ ਕਰ ਸਕਦਾ, ਸੱਚ ਨੂੰ ਝੂਠ ਨਹੀਂ ਬਣਾ ਸਕਦਾ ਹੈਗਾ, ਹੈ ਨਾ। ਜੋ ਵੀ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੀ। ਇਹ ਸਿਰਫ ਉਹ
ਤੁਹਾਡਾ ਨਾਂ ਕਿਸੇ ਕਾਗਜ਼ 'ਚ ਹੈ ਜਾਂ ਕੀ ਚੱਕਰ ਹੈ? ਤੁਹਾਡਾ ਨਾਂ ਕਿਵੇਂ ਵਿੱਚ ਹੈ?
ਮੇਰਾ ਨਾਂ ਇਸ ਕਰਕੇ ਵਰਤਿਆ ਜਾਂਦਾ ਕਿਉਂਕਿ ਇਹ ਮੇਰੀ ਭੈਣ ਹੈ ਜੀ ਨਵਨੀਤ ਕੌਰ ਜੀ, ਸਾਡੇ ਰਿਸ਼ਤੇ ਦੇ ਵਿੱਚ ਜੀ, ਮੈਂ ਇਹਨਾਂ ਦੇ ਨਾਲ ਖੜਦਾ। ਉਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਹੁਣ ਇਹਨਾਂ ਨੇ ਅਦਾਲਤ ਦੇ ਪੰਦਰਾਂ ਕੁ ਦਿਨ ਪਹਿਲਾਂ ਆਪਣਾ ਫੈਸਲੇ ਤੋਂ ਬਾਅਦ ਪਲਾਟ ਤੇ ਦੁਬਾਰਾ ਚਰੀ ਬੀਜਣ ਦੀ ਕੀਤਾ, ਟਰੈਕਟਰ ਲਾਇਆ ਜੀ, ਅੰਦਰ ਕਰ ਰਹੇ ਸੀਗੇ ਕੰਮ ਕਾਰ। ਇਹਨਾਂ ਦੀ ਮਿਲੀ ਜੁਲੀ ਸਾਜ਼ਿਸ਼ ਨਾਲ, ਕਿਸ ਦੀ ਸ਼ਾਇਦ ਤੇ ਕਰਦੇ ਸਾਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਇਹਨਾਂ ਨੇ ਵੀਹ ਪੱਚੀ ਬੰਦਿਆਂ ਨੇ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਨੱਚਿਆ ਜੀ। ਉੱਥੇ ਆ ਕੇ ਕੰਧ ਤੋੜੀ, ਪਲਾਟ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਉੱਥੇ ਇੱਟਾਂ ਮਾਰੀਆਂ, ਜਾਨੋਂ ਮਾਰਨ ਦੀਆਂ ਇਹਨਾਂ ਨੂੰ ਧਮਕੀਆਂ ਦਿੱਤੀਆਂ। ਅਸੀਂ ਨੇ ਭੈਣ ਗਈ ਉੱਥੇ ਵੀ ਆਹ ਕੋਰਟ ਦੇ ਕਾਗਜ਼ ਆ ਜੀ, ਦੇਖੋ ਕੋਰਟ ਨੇ ਸਾਡੇ ਹੱਕ 'ਚ ਕੀਤਾ, ਕੋਈ ਸਟੇ ਨਹੀਂ। ਉੱਥੇ ਖੜੇ ਖਰਬੰਦਾ ਜੀ ਨੇ ਕਿਹਾ ਵੀ ਮੈਂ ਕਿਸੇ ਕੋਰਟ ਦੇ ਆਰਡਰਾਂ ਨੂੰ ਨਹੀਂ ਮੰਨਦਾ ਹੈਗਾ, ਵੀ ਮੈਂ ਇਹਨਾਂ ਆਰਡਰਾਂ ਨੂੰ। ਤੇ ਉਸ ਤੋਂ ਬਾਅਦ ਇਹਨਾਂ ਨੇ ਕਾਫੀ ਕੁੱਟ, ਮੇਰੇ ਮਾਤਾ ਜੀ ਗਿਰੇ ਜੀ, ਮੇਰੇ ਮਾਤਾ ਜੀ ਨੂੰ ਜਾਨੋਂ ਮਾਰਨ ਦੀ ਨਾਲ ਤਿੰਨ ਚਾਰ ਲੇਡੀਜ਼ ਨਾਲ ਖਰਬੰਦਾ ਜੀ ਦੀ ਵਾਈਫ ਮੋਹਣੀ ਖਰਬੰਦਾ ਜੀ ਨੇ ਧੱਕਾ ਮਾਰ ਕੇ ਜ਼ਮੀਨ ਤੇ ਗਿਰਿਆ, ਜਿਹਦੀ ਅਸੀਂ ਐਫ ਆਈ ਆਰ ਵੀ ਕਟਾਈ ਮਾਣਯੋਗ ਐਸ ਐਸ ਪੀ ਸਾਹਿਬ ਨੂੰ ਸਾਰੀਆਂ ਵੀਡੀਓ।
ਉਹ ਕਹਿੰਦੇ ਗੁੰਡਾਗਰਦੀ ਤੁਹਾਡੇ ਵੱਲੋਂ ਹੁੰਦੀ ਹੈ।
ਹਾਂਜੀ ਸਰ, ਉਹਦਾ ਕੋਈ ਪੁਖਤਾ ਸਬੂਤ ਹੈ?
ਉਹ ਕਹਿੰਦੇ ਗੁੰਡਾਗਰਦੀ ਤੁਹਾਡੇ ਵੱਲੋਂ ਹੁੰਦੀ ਹੈ।
ਮੈਂ ਕਹਿ ਦਾਂਗਾ, ਕਹਿਣ ਨਾਲ ਨਹੀਂ ਨਾ ਕੋਈ ਗੱਲ। ਦੇਖੋ ਜੇ ਐਫ ਆਈ ਆਰ ਵੀ ਹੋਈ ਹੈ ਉਹਨਾਂ ਤੇ, ਸੱਤ ਬੰਦਿਆਂ ਤੇ ਬਾਈ ਨੇਮ ਹੋਈ ਹੈ, ਉਹਦੀ ਕੱਲੀ ਕੱਲੀ ਮੈਂ ਆਪ ਜੀ ਨੂੰ ਵੀਡੀਓ ਦਿਖਾਣਾ, ਕੱਲੇ ਕੱਲੇ ਮੇਰੇ ਕੋਲੇ ਫੋਟੋਗ੍ਰਾਫਸ ਹੈਗੀਆਂ, ਫੋਟੋਗ੍ਰਾਫਸ ਮੀਡੀਆ ਨੂੰ ਤੇ ਸਨਮੁਖ ਕਰਾਇਓ ਜਰਾ, ਫੋਟੋਗ੍ਰਾਫਸ ਮੰਗਾਓ, ਉਹ ਕੱਲੇ ਕੱਲੇ ਪੁਖਤਾ ਸਬੂਤ। ਤੁਸੀਂ ਵੀ ਅੱਜ ਬੈਠੇ ਹੋ, ਕਾਨੂੰਨ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੀ।
ਤੇ ਜਿਹੜੀ ਅੱਜ ਕਾਨਫਰੰਸ ਹੋਈ ਹੈ ਜੀ,
ਜੇ ਕਾਨੂੰਨ ਨੇ ਕੋਈ ਐਫ ਆਈ ਆਰ ਕੀਤੀ ਹੈ ਤਾਂ ਕੋਈ ਸਬੂਤ ਦੇ ਕੇ ਕੀਤੀ ਹੈ ਜੀ, ਕੋਈ ਵੀ ਕਿਸੇ ਦੀ ਸ਼ਾਇਦ ਨਹੀਂ। ਇਹ ਤਾਂ ਇਹਨਾਂ ਨੂੰ ਪਤਾ ਕਿਹਦੀ ਸ਼ੈ ਹੈ, ਕਿਸ ਤੇ ਕਰਦੇ ਆ ਜੀ ਉਹ ਕੰਮ, ਇਹਨਾਂ ਨੂੰ ਹੀ ਪਤਾ ਹੋਣਾ ਜੀ, ਹੈ ਨਾ ਜੀ। ਸੋ
ਇਹ ਐਜ਼ ਅ ਪ੍ਰਾਪਰਟੀ ਡੀਲਰ ਤੁਸੀਂ ਇਹ ਦੱਸੋ, ਜਿਹੜੀ ਇਹ ਪੰਤਾਲੀ ਸੌ ਗਜ ਦੀ ਜਗ੍ਹਾ ਕਹਿ ਰਹੇ ਕਿ ਉਹ ਜਗ੍ਹਾ ਵੇਚ ਚੁੱਕੇ ਆ ਪਹਿਲਾਂ, ਇਹ ਜਿਹੜੇ ਖਸਰੇ ਨੰਬਰਾਂ ਦੀ ਵੀ ਜ਼ਿਕਰ ਕੀਤਾ ਜਾ ਰਿਹਾ, ਤਾਂ ਤੁਸੀਂ ਕਿਸ ਤਰ੍ਹਾਂ ਐਜ਼ ਅ ਡੀਲਰ ਦੇਖਦੇ ਹੋ ਕਿ ਉਹ ਜਗ੍ਹਾ ਜਿਹੜੀ ਤੁਹਾਨੂੰ ਵੇਚਣ ਲਈ ਆਈ ਹੈ?
ਜੀ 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 ਸਰ ਮੈਂ ਦੱਸਦਾ ਜੀ, ਕੋਈ ਵੇਚਣ ਲਈ ਨਹੀਂ ਜਗ੍ਹਾ ਆਈ ਹੈ ਜੀ ਸਾਡੀ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਸਾਡੀ ਭੈਣ ਦੀ ਪ੍ਰਾਪਰਟੀ ਹੈ ਜੀ, ਉਹਨਾਂ ਦੀ ਜੱਦੀ ਹੈ, ਇਹਨਾਂ ਦੀ ਅੱਖ ਹੈ ਜੀ। ਜਿਹੜੇ ਚਾਰ ਘਰ ਉੱਥੇ ਨੇੜੇ ਦੇ ਵੱਸਦੇ ਆ ਜੀ, ਵੀ ਅਸੀਂ ਉਸ ਤੇ ਕਬਜ਼ਾ ਕਰ ਲਈਏ, ਸ਼ੁਰੂ ਤੋਂ ਇਸ ਪਲਾਟ ਤੇ ਅੱਖ ਰੱਖਦੇ ਸੀਗੇ ਜੀ। ਤੇ ਬਾਕੀ ਰਹੀ ਤੁਸੀਂ ਗੱਲ ਜਿਹੜੇ ਫੈਕਟਸ ਦੀ, ਤੁਸੀਂ ਕਹਿੰਦੇ ਹੋ ਜੀ ਵੀ ਇਹ ਉਹਨਾਂ ਦੀ ਪ੍ਰਾਪਰਟੀ, ਇਹ ਚੀਜ਼ ਤਾਂ ਰੈਵਨਿਊ ਡਿਪਾਰਟਮੈਂਟ ਪਹਿਲਾਂ ਵੀ ਵੈਰੀਫਾਈ ਕਰ ਚੁੱਕਿਆ। ਜਿਸ ਚੀਜ਼ ਦੀ ਆਰ ਟੀ ਆਈ ਰਾਹੀਂ ਮੈਂ ਕਾਪੀ ਲਿੱਤੀ ਹੈ, ਉਹ ਆਪ ਜੀ ਨੂੰ ਦਿਖਾ ਦਿੰਦਾ ਕਿ ਰੈਵਨਿਊ ਡਿਪਾਰਟਮੈਂਟ ਨੇ ਇਹ ਰਿਪੋਰਟ, ਆਹ ਲਓ ਜੀ, ਮੈਂ ਇੱਕ ਮਿੰਟ ਰੈਵਨਿਊ ਡਿਪਾਰਟਮੈਂਟ ਦੀ ਆਪ ਜੀ ਨੂੰ ਜਮਾਬੰਦੀ। ਔਰ ਮੈਂ ਇੱਕ ਸਵਾਲ ਕਰਨਾ ਚਾਹਾਂਗਾ, ਅਗਰ ਇਹ ਕਹਿੰਦੇ ਆ ਖਰਬੰਦਾ ਜੀ ਮੈਂ ਤਾਂ ਇਸ ਪ੍ਰਾਪਰਟੀ ਦੇ ਪੇਪਰ ਦਿਖਾਨਾ, ਕੋਈ ਪਾਰਕ ਦਾ ਪੁਖਤਾ ਸਬੂਤ ਉਹ ਪ੍ਰਸ਼ਾਸਨ ਦੇ ਅੱਗੇ ਰੱਖਣ ਭਾਜੀ। ਜੋ ਵੀ ਗੱਲ ਹੈ ਕਿਸੇ ਤਰ੍ਹਾਂ ਦੀ, ਅਗਰ ਕੋਈ ਪੁਖਤਾ ਸਬੂਤ ਹੈ ਕੋਰਟ ਹੀ ਪੇਸ਼ ਕਰਨ। ਕੋਰਟ ਦੇ ਵਿੱਚ ਕਲੀਅਰ, ਇਹ ਮੈਂ ਆਪ ਜੀ ਨੂੰ ਦਿਖਾਵਾਂਗਾ, ਜੱਜ ਮਨਦੀਪ ਸਿੰਘ ਦੀ ਅਦਾਲਤ ਦਾ ਫੈਸਲਾ ਹੈ ਜੀ, ਉਹਨਾਂ ਨੇ ਕਲੀਅਰ ਡਿਸਮਿਸ ਕੀਤਾ ਵੀ ਇਹ ਕੋਈ ਵੀ ਪਾਰਟੀ ਹੈ ਜਿਹੜੀ ਪੁਖਤਾ ਸਬੂਤ ਨਹੀਂ ਕਰ। ਉਹ ਮੈਂ ਇੱਕ ਧਿਆਨ ਹੋਰ ਆਪ ਜੀ ਨੂੰ ਗੱਲ 'ਚ ਲੈਣਾ ਚਾਹਾਂਗਾ ਕਿ ਇਹ ਜਿਹੜੀ ਕਲੋਨੀ ਦਾ ਆਪਦੇ ਆਪ ਨੂੰ ਪ੍ਰਧਾਨ ਕਹਿੰਦੇ ਆ ਵੀ ਹਰੇਕ ਜਗ੍ਹਾ ਪ੍ਰਧਾਨ ਲਿਖਦੇ ਆ, ਕੀ ਆਪਦੇ ਆਪ ਨੂੰ ਕੋਈ ਕਹਿਣ ਨਾਲ ਪ੍ਰਧਾਨ ਬਣ ਜਾਂਦਾ ਹੈ? ਕਦੀ ਅੱਜ ਤੱਕ ਕਲੋਨੀ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਚੁਣਿਆ ਗਿਆ ਪ੍ਰਧਾਨ ਦਾ? ਇਹ ਕਿਸ ਬੇਸ ਤੇ ਪ੍ਰਧਾਨ ਕਹਿੰਦੇ ਆ ਆਪਣੇ ਆਪ ਨੂੰ ਕੋਈ ਕਹਿਣ ਨਾਲ? ਆਹ ਸਾਡੇ ਕਲੋਨੀ ਦੀ ਸੰਤ ਇਨਕਲੇਵ ਦੀ ਐਸੋਸੀਏਸ਼ਨ ਦਾ ਇੱਕ ਮੈਮੋਰੰਡਮ ਹੈ ਜੀ, ਜਿਹਦੀ ਮੈਂ ਕਾਪੀ ਵਿਖਾਨਾ ਜੀ, ਜਿਹੜੀ ਰਜਿਸਟਰਡ ਹੋਈ ਹੋਈ ਹੈ ਆਹ ਸੱਤ ਮੈਂਬਰੀ ਕਮੇਟੀ ਦੇ ਨਾਂ ਤੇ, ਜਿਸ 'ਚ ਕਰਨਲ ਦੁੱਲਤ ਜੀ, ਬਲਤੇਜ ਜੀ, ਜਗਜੀਵਨ ਸਿੱਧੂ, ਬਲਦੇਵ ਸਿੰਘ, ਜਸਬੀਰ ਸਿੰਘ ਸਿੱਧੂ, ਦਵਿੰਦਰ ਸਿੰਘ, ਇੰਦਰਵੀਰ ਸਿੰਘ ਸੰਧੂ। ਆਹ ਮੈਮੋਰੰਡਮ ਦੀ ਕਾਪੀ ਤੇ ਹੈ। ਇਹਨਾਂ ਦਾ ਤਾਂ ਕਲੋਨੀ ਨਾਲ ਕੋਈ ਹੈ ਹੀ ਨਹੀਂ, ਇਹ ਤਾਂ ਥ੍ਰੈਟ ਕਰਨ ਵਾਲੇ ਬੰਦੇ ਆ, ਬਲੈਕਮੇਲਰ ਕਰਦੇ ਆ, ਬਲੈਕਮੇਲਰ ਦਾ।
ਕਦੋਂ ਦੀ ਤੁਹਾਡੀ ਰਜਿਸਟਰਡ ਹੈ ਜੀ ਇਹ?
ਹਾਂਜੀ, ਇਹ ਦੋ ਹਜ਼ਾਰ ਚੌਦਾਂ ਦੀ ਸੁਸਾਇਟੀ ਸੰਤ ਇਨਕਲੇਵ ਦੀ ਰਜਿਸਟਰਡ ਹੈ।
ਤੁਹਾਡੀ ਕਦੋਂ ਦੀ ਸੁਸਾਇਟੀ ਰਜਿਸਟਰਡ ਹੈ ਜੀ?
ਤੁਸੀਂ ਆਪ ਜੀ ਨੂੰ ਪਤਾ ਹੀ ਹੋਵੇ, ਜਿੱਥੇ ਇੱਕ ਜਗ੍ਹਾ ਸੁਸਾਇਟੀ ਕੋਈ ਰਜਿਸਟਰਡ ਹੋਵੇ ਉੱਥੇ ਦੂਜੀ ਨਹੀਂ ਹੋ ਸਕਦੀ ਜੀ।
ਇਹ ਇੱਕ ਸੁਸਾਇਟੀ ਰਜਿਸਟਰਡ ਦਾ ਕਾਨੂੰਨ ਹੈ ਜੀ, ਇਹ ਦੋ ਹਜ਼ਾਰ
ਮਿਲਾ ਕੇ ਤੁਸੀਂ ਕੀ ਕਹੋਗੇ ਜਿਹੜੀ ਅੱਜ ਕਾਨਫਰੰਸ?
ਕੁੱਲ ਮਿਲਾ ਕੇ ਅਸੀਂ ਇਹ ਕਵਾਂਗੇ ਜੀ, ਇਹ ਸਾਡੇ ਭੈਣ ਨੂੰ ਬਹੁਤ ਥ੍ਰੈਟ ਕਰਦੇ ਆ, ਤੰਗ ਕਰਦੇ ਆ, ਬਟ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ। ਜਦੋਂ ਦੋ ਹਜ਼ਾਰ ਤੇਈ ਦਾ ਅਸੀਂ ਇਹੀ ਕਹਿਣਾ ਚਾਹਾਂਗੇ, ਸਟੇਟਸ ਕੋ ਲੱਗਿਆ ਸੀਗਾ, ਅਸੀਂ ਪਲਾਟ ਦੇ ਅੰਦਰ ਆਪਣੇ ਵੜੇ ਵੀ ਨਹੀਂ ਗਏ ਕਿਉਂਕਿ ਮਾਣਯੋਗ ਅਦਾਲਤ ਤੇ ਪੂਰਾ ਭਰੋਸਾ ਹੈ। ਜਦੋਂ ਸਟੇਟਸ ਕੋ ਉਹਨਾਂ ਨੇ ਤੋੜਿਆ, ਉਦੋਂ ਉਸ ਤੋਂ ਬਾਅਦ ਹੀ ਅਸੀਂ ਆਪਣੇ ਪਲਾਟ ਦੇ ਅੰਦਰ ਜਾ ਕੇ ਵਾਹੀ ਕੀਤੀ ਹੈ, ਆਪਣੇ ਪਲਾਟ ਦੇ ਅੰਦਰ ਵੜਿਆ। ਬਟ ਇਹਨਾਂ ਨੇ ਪਤਾ ਨਹੀਂ ਕਿਹਦੀ ਸ਼ੈ ਤੇ, ਸਾਨੂੰ ਨਹੀਂ ਪਤਾ ਇਹਨਾਂ ਨੂੰ ਕਿਹਦੀ ਸ਼ੈ ਹੈ। ਅੱਜ ਸ਼ਾਇਦ ਪਤਾ ਲੱਗਾ ਇੱਕ ਅਕਾਲੀ ਦਲ ਦੇ ਸੀੜਾ ਸਾਹਿਬ ਜੀ ਹੈ ਜੀ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਨਾ ਉਹਨਾਂ ਨੂੰ ਫੈਕਟਸ ਦੇਖੇ, ਨਾ ਪਤਾ ਨਹੀਂ ਕਿਹਦੀ ਸ਼ੈ ਤੇ ਕਰਦੇ, ਸਾਨੂੰ ਨਹੀਂ ਪਤਾ ਜੀ ਕੀ ਕਰਦੇ।
ਉਹਨਾਂ ਦਾ ਕਹਿਣਾ ਸੀ ਜਿਹੜੇ ਤੁਹਾਡੇ ਬਲਤੇਜ ਸਿੰਘ ਜੀ ਹੈ, ਪਹਿਲਾਂ ਉਹਨਾਂ ਦੇ ਨਾਲ ਸੀ ਉਹ, ਉਹ ਉਹਨਾਂ ਦੀ ਗੱਲ ਤੇ ਹਮ ਵੀ ਭਰਦੇ ਸੀ ਵੀ ਮੈਂ ਬੱਚਿਆਂ ਦੇ ਲਈ ਅਸੀਂ ਪਾਰਕ ਬਣਾਵਾਂਗੇ।
ਠੀਕ ਹੈ ਜੀ।
ਹੁਣ ਉਹਨਾਂ ਤੋਂ ਕਹਿੰਦੇ ਵੀ ਉਹ ਸਾਡੇ ਤੋਂ ਉਹਨਾਂ ਦੇ ਦੂਜੇ
ਸਰ, ਇਸ ਚੀਜ਼ ਦਾ ਕੀ ਸਬੂਤ ਹੈ ਵੀ ਉਹ ਕਹਿੰਦੇ? ਬਲਤੇਜ ਪੰਨੂ ਜੀ ਹਮੇਸ਼ਾ ਸੱਚਾਈ ਦੇ ਨਾਲ ਰਹੇ ਆ। ਉਹਨਾਂ ਨੇ ਹਮੇਸ਼ਾ ਕਲੋਨੀ ਦੇ ਹੋਣ ਦੇ ਨਾਤੇ ਜਦੋਂ ਫੈਕਟਸ ਵੇਖੇ ਆ, ਸਾਰਾ ਕੁਝ ਵੇਖ ਕੇ ਉਹਨਾਂ ਨੇ ਉਹਨਾਂ ਦਾ ਕਿਹਾ ਵੀ ਮੈਂ ਝੂਠ ਦਾ ਕੋਈ ਸਾਥ ਨਹੀਂ ਦੇਣਾ। ਉਹ ਅੱਜ ਵੀ ਸੱਚਾਈ ਦੇ ਨਾਲ ਖੜੇ ਆ। ਕਲੋਨੀ ਦੇ ਢਾਈ ਸੌ ਦੇ ਕਰੀਬ ਘਰ ਉਹਨਾਂ ਦੇ ਨਾਲ ਹੈ, ਇਹ ਦਸ ਘਰਾਂ ਨੂੰ ਛੱਡ ਕੇ। ਜਿੱਥੇ ਮਰਜ਼ੀ ਤੁਸੀਂ VOTING ਕਰਾ ਲਓ, ਜਦੋਂ ਮਰਜ਼ੀ ਤੁਸੀਂ ਇਲੈਕਸ਼ਨ, ਅੱਜ ਤੱਕ ਸਾਡੀ ਕਲੋਨੀ ਦੇ ਇਲੈਕਸ਼ਨ ਨਹੀਂ ਹੋਏ, ਫਿਰ ਇਹ ਕਿੱਦਾਂ ਦੇ ਪ੍ਰਧਾਨ ਬਣ ਗਏ? ਮੈਂ ਤਾਂ ਇਹ ਅਸੀਂ ਕਾਨੂੰਨ ਤੋਂ ਹੀ ਮੰਗ ਹੈ, ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੀ।
ਕੀ ਮੰਗ ਕਰਦੇ?
ਜੋ ਪਹਿਲਾਂ ਵੀ ਸਾਡੇ ਫੈਸਲਾ ਹੋਇਆ ਹੈ ਜੀ, ਕਾਨੂੰਨ ਨੇ ਦੋ ਕੋਰਟਾਂ ਨੇ ਸਾਡੇ ਹੱਕ 'ਚ ਕੀਤਾ ਹੈ। ਮਾਣਯੋਗ ਡਿਪਟੀ ਕਮਿਸ਼ਨਰ ਦੀ ਮੈਂ ਰਿਪੋਰਟ ਆਪ ਜੀ ਨੂੰ ਵਿਖਾਨਾ, ਅਸੀਂ ਆਰਟੀਆਈ ਰਾਹੀਂ ਲਿੱਤੀ ਹੈ ਜੀ। ਇੱਕ ਮਿੰਟ, ਮੈਂ ਵਿਖਾਨਾ ਜੀ ਆਪ ਜੀ ਨੂੰ।
ਗੁਰਦੀਪ ਜੀ, ਕੋ ਰੈਵਨਿਊ ਡਿਪਾਰਟਮੈਂਟ ਵਾਲਾ ਵੀ ਕਾਗਜ਼ ਦਿਖਾ ਦਿਓ।
ਹਾਂਜੀ ਹਾਂਜੀ, ਮੈਂ ਦਿਖਾਨਾ ਜੀ ਬਿਲਕੁਲ। ਕਿੱਥੇ ਜੀ? ਦਿਖਾਇਓ, ਫਰਦ ਦਿਖਾਇਓ, ਆ ਲਓ।
ਬਾਅਦ ਚ ਕਰ ਲਾਂਗੇ।